ਔਰ ਫਿਰ ਜਦੋਂ ਪਤਾ ਲੱਗਿਆ ਕਿ ਦੁਨੀਆ ਨੇ ਲਾਹਨਤਾਂ ਪਾਈਆਂ ਤੇ ਫਿਰ ਹਵਾਲਾ ਦਿੱਤਾ ਵੀ ਇਹ ਜਿਹੜੀ ਚਿੱਠੀ ਹੈ ਦਿੱਲੀਓਂ ਆਈ ਹੈ। ਦਿੱਲੀਓਂ ਤਾਂ ਇਹ ਵੀ ਆਇਆ ਸੀਗਾ ਕਿ ਸਿੱਧੂ ਮੂਸੇਵਾਲੇ ਨੂੰ ਸਿਕਿਉਰਿਟੀ ਦਿਓ, ਉਹਨੂੰ ਥ੍ਰੈਟ ਹੈ, ਪਰ ਤੁਸੀਂ ਨਹੀਂ ਦਿੱਤੀ, ਤੁਸੀਂ ਤਾਂ ਵਾਪਸ ਲੈ ਲਈ। ਚਿੱਠੀਆਂ ਤਾਂ ਬਥੇਰੀਆਂ ਦਿੱਲੀਓਂ ਆਉਂਦੀਆਂ, ਤੁਸੀਂ ਉਹਨੂੰ ਰੋਕ ਲੈਂਦੇ। ਹੁਣ ਵੀ ਤਾਂ ਰੋਕੀ ਹੈ, ਹੁਣ ਚਿੱਠੀ ਦਾ ਕੀ ਕਰ ਰਹੇ ਹੋ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਚਿੱਠੀ ਆਈ ਹੈ, ਹੁਣ ਤੁਸੀਂ ਉਹਦਾ ਕੀ ਕਰ ਰਹੇ ਹੋ? ਜਨਤਾ ਦਾ ਜਦੋਂ ਰੋਹ ਵੇਖਿਆ, ਹੁਣ ਤੁਸੀਂ ਚਿੱਠੀ ਵੀ ਰੋਕ ਲਈ। ਉਤਲੇ ਵਾਲੇ ਕਹਿੰਦੇ ਇਹਨਾਂ ਨੇ ਕੀਤਾ, ਇਹ ਕਹਿੰਦੇ ਉਤਲਿਆਂ ਨੇ ਕੀਤਾ। ਇਹ ਸਭ ਰਲੇ ਵੇ ਨੇ। ਜਿੱਥੇ ਸਿੱਧੂ ਮੂਸੇਵਾਲੇ ਦੀ ਗੱਲ ਆ ਜਾਂਦੀ ਹੈ, ਫਿਰ ਇਹ ਰਲ ਜਾਂਦੇ ਹੈ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਵਾਗਤ ਹੈ ਪਹਿਲਾਂ ਤਾਂ ਜੀ।
ਧੰਨਵਾਦ ਜੀ, ਧੰਨਵਾਦ।
ਕੀ ਕਹੋਗੇ, ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ ਲੈ ਕੇ ਲਗਾਤਾਰ ਜਿਹੜਾ ਵਿਵਾਦ ਵੱਧਦਾ ਤੁਰਿਆ ਜਾ ਰਿਹਾ ਜੀ?
ਦੇਖੋ, ਦੋ ਗੱਲਾਂ ਹੈ। ਬਹੁਤ ਚਿਰ ਤੋਂ ਮੂਸੇਵਾਲਾ ਪਰਿਵਾਰ ਦੇ ਘਰੇ ਬਹੁਤ ਦੁੱਖ ਸੀਗਾ ਔਰ ਪਰਮਾਤਮਾ ਨੇ ਸੁਣੀ ਤੇ ਚਲੋ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹਨਾਂ ਦੇ ਘਰੇ ਉਹਨਾਂ ਨੂੰ ਇਹ ਲੱਗਦਾ ਕਿ ਸਾਡਾ ਸ਼ੁਭ ਵਾਪਸ ਆ ਗਿਆ। ਔਰ ਪੂਰੀ ਦੁਨੀਆ ਦੇ ਲੋਕਾਂ ਨੇ, ਜਿੱਥੇ ਵੀ ਲੋਕ ਵਸਦੇ ਨੇ ਪੰਜਾਬੀ, ਉਹਨਾਂ ਨੇ ਇਸ ਗੱਲ ਦੀ ਖੁਸ਼ੀ ਮਨਾਈ, ਚਾਹੇ ਕਿਸੇ ਨੇ ਸਿੱਧੂ ਨੂੰ ਦੇਖਿਆ ਚਾਹੇ ਨਹੀਂ ਦੇਖਿਆ, ਲੇਕਿਨ ਉਹਨਾਂ ਦੇ ਮਨ 'ਚ ਇਹ ਸੀ ਕਿ ਉਹਨਾਂ ਦਾ ਪੁੱਤ ਵਾਪਸ ਆ ਗਿਆ। ਜਿਸ ਪ੍ਰਕਾਰ ਦਾ ਘਟਨਾਕ੍ਰਮ ਹੋਇਆ, ਉਸਨੇ ਦੁਨੀਆ ਦੇ ਲੋਕਾਂ ਦੇ ਜਿਹੜੇ ਦਿਲ ਸੀਗੇ ਉਹ ਵਲੂੰਧਰਤੇ ਸੀਗੇ ਔਰ ਇਸ ਗੱਲ ਦੀ ਖੁਸ਼ੀ ਬਹੁਤ ਹੋਈ। ਔਰ ਫਿਰ ਅਚਨਚੇਤ ਜਿਸ ਪ੍ਰਕਾਰ ਦਾ, ਕਿਉਂਕਿ ਮੂਸੇਵਾਲਾ ਸਾਹਿਬ ਤਾਂ ਹਮੇਸ਼ਾ ਹੀ ਕਹਿੰਦੇ ਨੇ, ਅਸੀਂ ਵੀ ਲੋਕਾਂ ਨੂੰ ਸ਼ੱਕ ਵੀ ਹੈ ਇਸ ਗੱਲ ਦਾ ਕਿ ਕਿਤੇ ਇਹ ਡੂੰਘੀ ਸਾਜ਼ਿਸ਼ ਤਾਂ ਨਹੀਂ ਹੋ ਰਹੀ ਮੌਤ ਦੇ ਪਿੱਛੇ। ਜਿਸ ਪ੍ਰਕਾਰ ਜਿਨ੍ਹਾਂ ਲੋਕਾਂ ਨੇ ਮਾਰਿਆ ਉਹ ਇੰਟਰਵਿਊ ਦਿੰਦੇ ਨੇ, ਉਹ ਸ਼ਰੇਆਮ ਕਹਿ ਦਿੰਦੇ ਅਸੀਂ ਮਾਰਤਾ, ਉਹ ਇਹ ਵੀ ਧਮਕੀਆਂ ਦਿੰਦੇ ਨੇ ਅਸੀਂ ਵੀ ਤੈਨੂੰ ਵੀ ਭੋਲਾ ਜੀ ਮਾਰ ਦਿਆਂਗੇ। ਔਰ ਫਿਰ ਉਹਨਾਂ ਦੀ ਇੰਟਰਵਿਊਜ਼ ਹੁੰਦੀਆਂ, ਫਿਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਫਿਰ ਅੱਜ ਤੱਕ ਹਾਈ ਕੋਰਟ ਨੇ ਕੋਗਨੀਜੈਂਸ ਲਿਆ, ਬੇਨਾਮੀ FIR ਦਰਜ ਕੀਤੀ, ਪੰਜਾਬ ਸਰਕਾਰ ਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਵੀ ਇੰਟਰਵਿਊ ਕਿੱਥੇ ਹੋਈ ਹੈ। ਪਤਾ ਸਭ ਕੁਝ ਹੈ, ਜਾਣੀ ਕਿ ਅੰਧੇਰੇ 'ਚ ਹੈ। ਔਰ ਭਾਈ ਭੋਲਾ ਜੀ ਹਮੇਸ਼ਾ ਇਹ ਕਹਿੰਦੇ ਕਿ ਸਾਨੂੰ ਇਨਸਾਫ ਨਹੀਂ ਮਿਲਿਆ। ਜਨਤਾ ਨੂੰ ਵੀ ਇਸ ਗੱਲ ਦਾ ਲੱਗਦਾ, ਆਮ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਨੂੰ ਵੀ ਲੱਗਦਾ, ਮੈਨੂੰ ਵੀ ਇਹ ਗੱਲ ਲੱਗਦਾ। ਫਿਰ ਗੋਲੀ ਇੱਥੇ ਵੱਜਦੀ ਹੈ, ਜਿਹੜੇ ਸ਼ੂਟਰ ਆ ਉਹ ਦਿੱਲੀ ਪੁਲਿਸ ਫੜ ਲੈਂਦੀ ਹੈ, ਫਿਰ ਉਹ ਇੱਥੋਂ ਆ ਕੇ ਭੱਜ ਜਾਂਦੇ ਆ, ਫਿਰ ਦਿੱਲੀ ਪੁਲਿਸ ਫੜ ਲੈਂਦੀ ਹੈ। ਸੋ ਉਹ ਤਿਹਾੜ ਜੇਲ੍ਹ 'ਚ ਰਹਿੰਦੇ ਹੈ, ਸਾਰੀ ਸਾਜ਼ਿਸ਼ ਉੱਥੋਂ ਘਟੀ ਜਾਂਦੀ ਹੈ। ਕਿਤੇ ਨਾ ਕਿਤੇ ਸ਼ੱਕ ਹੈ ਜਿਹੜਾ ਉਹ ਫਿਰ ਸਰਕਾਰਾਂ ਵੱਲ ਵੀ ਘੁੰਮਦਾ ਹੈ, ਨੈਚੁਰਲੀ ਇਹ ਗੱਲ। ਹੁਣ ਫਿਰ ਉਹ ਯਕੀਨ 'ਚ ਬਦਲਦਾ ਕੰਮ। ਤੁਸੀਂ ਦੇਖੋ ਵੀ ਬੇਟਾ ਜੰਮਿਆ, ਪੈਦਾ ਹੋਇਆ, ਉਹ ਹਜੇ ਹਸਪਤਾਲ 'ਚ ਹੈ, ਤੁਸੀਂ ਉਹਨਾਂ ਦੇ ਘਰੇ ਇੱਕ ਟੀਮ ਭੇਜਤੀ ਜਾਂਚ ਕਰਨ ਵਾਲੀ, ਜਿਹਦਾ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਦੁੱਖ ਮਨਾਇਆ।
ਬਹੁਤ ਦੁੱਖ ਮਨਾਇਆ। ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਘਰੇ ਆ ਜੇ, ਮਹੀਨਾ ਖੜ੍ਹ ਜਾਓ, ਤੁਸੀਂ ਅਗਰ ਕੋਈ ਜਾਂਚ ਪੜਤਾਲ ਕਰਨੀ ਹੈ ਤੇ ਮਹੀਨੇ ਨੂੰ ਕਰ ਲਿਓ। ਤੁਹਾਡੀਆਂ ਅੱਖਾਂ 'ਚ ਅਗਰ ਕੋਈ ਭੋਲਾ ਮੂਸੇਵਾਲਾ ਰੜਕਦਾ ਹੈ ਤਾਂ ਮਹੀਨੇ ਬਾਅਦ ਕਰ ਲਿਓ, ਘਰੇ ਤਾਂ ਆਉਣ ਦਿਓ। ਔਰ ਫਿਰ ਜਦੋਂ ਪਤਾ ਲੱਗਿਆ ਕਿ ਦੁਨੀਆ ਨੇ ਲਾਹਨਤਾਂ ਪਾਈਆਂ ਤੇ ਫਿਰ ਹਵਾਲਾ ਦਿੱਤਾ ਵੀ ਇਹ ਜਿਹੜੀ ਚਿੱਠੀ ਹੈ ਦਿੱਲੀਓਂ ਆਈ ਹੈ। ਦਿੱਲੀਓਂ ਤਾਂ ਇਹ ਵੀ ਆਇਆ ਸੀਗਾ ਕਿ ਸਿੱਧੂ ਮੂਸੇਵਾਲੇ ਨੂੰ ਸਿਕਿਉਰਿਟੀ ਦਿਓ, ਉਹਨੂੰ ਥ੍ਰੈਟ ਹੈ, ਪਰ ਤੁਸੀਂ ਨਹੀਂ ਦਿੱਤੀ, ਤੁਸੀਂ ਤਾਂ ਵਾਪਸ ਲੈ ਲਈ। ਚਿੱਠੀਆਂ ਤਾਂ ਬਥੇਰੀਆਂ ਦਿੱਲੀਓਂ ਆਉਂਦੀਆਂ, ਤੁਸੀਂ ਉਹਨੂੰ ਰੋਕ ਲੈਂਦੇ। ਹੁਣ ਵੀ ਤਾਂ ਰੋਕੀ ਹੈ, ਹੁਣ ਚਿੱਠੀ ਦਾ ਕੀ ਕਰ ਰਹੇ ਹੋ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਚਿੱਠੀ ਆਈ ਹੈ, ਹੁਣ ਤੁਸੀਂ ਉਹਦਾ ਕੀ ਕਰ ਰਹੇ ਹੋ? ਜਨਤਾ ਦਾ ਜਦੋਂ ਰੋਹ ਵੇਖਿਆ, ਹੁਣ ਤੁਸੀਂ ਚਿੱਠੀ ਵੀ ਰੋਕ ਲਈ। ਹੁਣ ਤੁਸੀਂ ਜਿਵੇਂ ਪੰਚਾਇਤਾਂ ਚੋਣਾਂ ਦੇ ਵਿੱਚ ਤੁਸੀਂ ਪੰਚਾਇਤਾਂ ਭੰਗ ਕਰਕੇ ਤੇ ਫਿਰ ਉਹ ਡੀਕੇ ਤਿਵਾੜੀ ਨੂੰ ਨੋਟਿਸ ਦੇ ਕੇ ਤੇ ਸਸਪੈਂਡ ਕਰਤਾ ਕਿ ਉਹ ਮੈਂ ਨਹੀਂ ਕੀਤਾ, ਇਹ ਤਿਵਾੜੀ ਨਹੀਂ ਕੀਤਾ, ਸਾਈਨ ਉਹਨਾਂ ਦੇ ਮੁੱਖ ਮੰਤਰੀ ਸਾਹਿਬ ਦੇ ਆਪ ਹੈ। ਹੁਣ ਤੁਸੀਂ ਜਿਹੜਾ ਪ੍ਰਿੰਸੀਪਲ ਸੈਕਟਰੀ ਹੈ ਹੈਲਥ ਦਾ, ਉਹਨੂੰ ਤੁਸੀਂ ਨੋਟਿਸ ਦਿੱਤਾ ਵੀ ਦੱਸ ਬਈ ਇਹਦੇ ਤੇ ਕਲੈਰੀਫਿਕੇਸ਼ਨ ਦੇ ਕੀ ਦਿੱਤਾ ਹੈ। ਤੁਸੀਂ ਕਿਹਨੂੰ ਬੁੱਧੂ ਬਣਾ ਰਹੇ ਹੋ? ਜਨਤਾ ਨੂੰ। ਤੁਸੀਂ ਜਨਤਾ ਨੂੰ ਬੁੱਧੂ, ਜਨਤਾ ਨੂੰ ਸਭ ਕੁਝ ਪਤਾ ਹੈ ਕਿ ਹੁਣ ਉਹ ਗਾਚ ਤੁਸੀਂ ਮੁੱਖ ਮੰਤਰੀ ਸਾਹਿਬ ਉਹਦੇ ਤੇ ਸਿੱਟਣੀ ਚਾਹੁੰਦੇ, ਇਹ ਨਹੀਂ ਸਿੱਟੀ ਜਾਣੀ, ਜਨਤਾ ਭੁੱਲਦੀ ਨਹੀਂ ਹੈ, ਇਹਦਾ ਖਮਿਆਜਾ ਭੁਗਤਣਾ ਪੈਣਾ ਹੈ। ਪਤਾ ਨਹੀਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਮਗਰ ਕਿਉਂ ਹੱਥ ਧੋ ਕੇ ਸਰਕਾਰਾਂ ਪਈਆਂ ਹੋਈਆਂ।
ਮੂਸੇਵਾਲੇ ਦੇ ਪਿਤਾ ਕਹਿੰਦੇ ਆ ਵੀਡੀਓ ਬਣਾਉਣ ਦੇ ਚੱਕਰ 'ਚ ਇਹ ਵਿਵਾਦ ਉਦੋਂ ਬਾਅਦ ਜ਼ਿਆਦਾ ਵਧਿਆ। ਕਹਿੰਦੇ ਨੇਤਾਵਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਸੀਐਮ ਸਾਹਿਬ ਦੇ ਨਾਮ ਵੀ ਲਿਆ ਗਿਆ ਉਹਨਾਂ ਵੱਲੋਂ ਵੀ ਵੀਡੀਓ ਤੇ ਸਾਡੇ ਨਾਲ ਕਾਲ ਕਰੋ, ਤੇ ਉਸ ਤੋਂ ਬਾਅਦ ਇਹ ਵਧਿਆ ਗਾ।
ਹਾਂ, ਹੋ ਸਕਦਾ ਹੈ, ਹੋ ਸਕਦਾ ਹੈ, ਹੋ ਸਕਦਾ, ਕਿਉਂਕਿ ਬੀਜਦੇ ਹੈ ਯਾਰ। ਅਗਰ ਕਿਸੇ ਦਾ ਬਾਪ ਵਧਾਈ ਤੁਹਾਨੂੰ ਨਹੀਂ ਮਿਲਣਾ ਚਾਹੁੰਦਾ, ਕਿਉਂਕਿ ਉਹਦੇ ਮਨ 'ਚ ਗਰਜ ਹੈ ਯਾਰ, ਉਹਦੇ ਮਨ 'ਚ ਇੱਕ ਦੁੱਖ ਹੈ, ਬਹੁਤ ਵੱਡੀ ਦਾਸਤ ਹੈ ਯਾਰ, ਉਹਨਾਂ ਨੇ ਆਪਦੇ ਘਰ ਦਾ ਚਿਰਾਗ ਗਵਾਇਆ ਹੈ। ਸੋ ਮੈਂ ਸਮਝਦਾ ਕਿ ਇਹੋ ਜਿਹੇ ਵਿਅਕਤੀ ਨਾਲ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ ਤੇ ਫਿਰ ਤੁਸੀਂ ਕਹੋਗੇ ਵੀ ਪਰਿਵਾਰ ਵਾਲੇ ਤੁਹਾਡੇ ਨਾਲ ਗੱਲ ਵੀ ਕਰਨ ਤੇ ਸਿੰਪਥੀ ਵੀ ਜ਼ਾਹਿਰ ਕਰਨ, ਉਹ ਨਹੀਂ ਹੋਏਗੀ।
ਵੜਿੰਗ ਸਾਹਿਬ, ਤੁਸੀਂ ਲੈਟਰ ਪੜ੍ਹਿਆ ਹੋਊਗਾ, ਇੰਨੀ ਕੀ ਕਾਹਲੀ ਪੈ ਗਈ? ਉਹਦੇ ਵਿੱਚ ਲਿਖਿਆ ਗਿਆ ਚਰਨ ਕੌਰ ਦੇ ਨਾਮ ਦੇ ਬਜਾਏ ਚਰਨ ਸਿੰਘ ਹੀ ਲਿਖ ਕੇ ਭੇਜ ਦਿੱਤਾ ਗਿਆ।
ਮੈਂ ਤਾਂ ਤੁਹਾਨੂੰ ਕਿਹਾ ਵੀ ਕਾਹਲੀ ਦੇ ਵਿੱਚ ਇਹ ਦੋਹਾਂ ਦਾ ਤਾਲਮੇਲ ਹੈ। ਉਤਲੇ ਵਾਲੇ ਕਹਿੰਦੇ ਇਹਨਾਂ ਨੇ ਕੀਤਾ, ਇਹ ਕਹਿੰਦੇ ਉਤਲਿਆਂ ਨੇ ਕੀਤਾ ਹੈ, ਇਹ ਸਭ ਰਲੇ ਵੇ ਹੈ। ਜਿੱਥੇ ਸਿੱਧੂ ਮੂਸੇ ਵਾਲੇ ਦੀ ਗੱਲ ਆ ਜਾਂਦੀ ਹੈ ਫਿਰ ਇਹ ਰਲ ਜਾਂਦੀ ਹੈ, ਕਿਉਂਕਿ ਦੋਵਾਂ ਦੀਆਂ, ਕਿਉਂਕਿ ਸਿੱਧੂ ਸੱਚੀ ਗੱਲ ਕਹਿ ਦਿੰਦਾ ਸੀ, ਉਹ ਸੈਂਟਰ ਨੂੰ ਵੀ ਕਹਿ ਦਿੰਦਾ ਸੀ, ਉਹ ਸਟੇਟ ਵਾਲਿਆਂ ਨੂੰ ਵੀ ਕਹਿ ਦਿੰਦਾ ਸੀ। ਉਹਨਾਂ ਨੂੰ ਲੱਗਦਾ ਕਿ ਇਹ ਸਾਨੂੰ ਨੁਕਸਾਨ ਪਹੁੰਚਾਉਂਦੇ ਹੈ, ਸੋ ਇਸ ਕਰਕੇ ਅੱਖਾਂ 'ਚ ਰੜਕਦਾ ਪਰਿਵਾਰ।
ਸ਼ਰਾਬ ਮਾਫੀਆ ਕਹਿੰਦੇ ਸੀ ਬੰਦ ਕਰ ਦਾਂਗੇ, 8 ਮੌਤਾਂ ਹੋ ਗਈਆਂ ਸੀਐਮ ਦੇ ਏਰੀਏ ਦੇ ਵਿੱਚ।
ਹਾਂ, ਅੱਜ ਤਾਂ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਹੈ ਚੀਮਾ ਸਾਹਿਬ, ਉੱਥੇ ਮੌਤਾਂ ਹੋਈਆਂ। ਮੈਨੂੰ ਯਾਦ ਹੈ ਸਾਡੀ ਸਰਕਾਰ ਵੇਲੇ ਕੁਝ 2-4 ਲੋਕਾਂ ਦੀ ਮੌਤ ਹੋ ਗਈ ਸੀ, ਕੇਜਰੀਵਾਲ ਸਾਹਿਬ ਨੇ ਟਵੀਟ ਕੀਤਾ ਸੀ ਕਿ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ, ਮੈਂ ਅਫਸੋਸ ਪ੍ਰਗਟ ਕਰਤਾ ਹੂੰ ਜਿਨ ਲੋਗੋਂ ਕੀ ਜਾਨੇ ਗਈ ਹੈ। ਅੱਜ ਤਾਂ ਇਹ ਵੀ ਪਤਾ ਲੱਗਿਆ ਕਿ ਉਹ ਸ਼ਰਾਬ ਵੀ ਪੰਜਾਬ ਦੀ ਹੈ। ਜਾਂਚ ਤੋਂ ਇਹ ਪਤਾ ਲੱਗਿਆ, ਉਹਨਾਂ ਦੇ ਘਰਦਿਆਂ ਨੇ ਕਿਹਾ ਕਿ ਪੰਜਾਬ ਦੀ ਸ਼ਰਾਬ ਸੀ। ਫਿਰ ਪੰਜਾਬ ਦੇ ਵਿੱਚ ਕਿੱਥੇ ਨਕਲੀ ਸ਼ਰਾਬ ਬਣ ਰਹੀ ਹੈ ਤੇ ਕਿੱਥੇ ਇਹ ਜ਼ਹਿਰੀਲੀ ਸ਼ਰਾਬ ਬਣ ਰਹੀ ਹੈ, ਔਰ ਜ਼ਿੰਮੇਦਾਰ ਕੌਣ ਹੈ? ਤੁਸੀਂ ਕਹਿੰਦੇ ਹੋ ਹੁਣ ਹਰਿਆਣਾ ਹੈ, ਹੁਣ ਕਹਦੇ ਹੋ ਹਰਿਆਣਾ ਹੈ। ਮੇਰੇ ਕਹਿਣ ਦਾ ਮਤਲਬ ਲੋਕ ਸਭ ਜਾਣਦੇ ਆ ਕਿੱਥੇ ਤੁਹਾਡੇ ਸੰਗਰੂਰ ਦੇ ਵਿੱਚ ਤੁਹਾਡੇ ਨੱਕ ਦੇ ਥੱਲੇ ਇਹ ਧੰਦਾ ਚੱਲ ਰਿਹਾ ਹੈ। ਲੋਕ ਇਹਨਾਂ ਚੋਣਾਂ ਦੇ ਵਿੱਚ ਦੱਸ ਦੇਣਗੇ ਕਿ ਆਮ ਆਦਮੀ ਪਾਰਟੀ ਕਿੱਥੇ ਖੜੀ ਹੈ।
ਵੜਿੰਗ ਸਾਹਿਬ ਦਾ ਪਰਿਵਾਰ ਲੋਕ ਸਭਾ ਚੋਣਾਂ ਲੜੇਗਾ ਜੀ?
ਮੇਰਾ ਕੋਈ ਇਰਾਦਾ ਨਹੀਂ ਹੈ।
ਲਾਸਟ ਸਵਾਲ ਸਰ, ਨਵਜੋਤ ਸਿੰਘ ਸਿੱਧੂ ਵੱਲੋਂ ਕਮੈਂਟਰੀ ਵਾਲਾ ਜਿਹੜਾ ਸਫ਼ਰ ਸ਼ੁਰੂ ਕੀਤਾ ਗਿਆ, ਚੋਣਾਂ ਦੇ ਵਿੱਚ ਵਾਪਸੀ ਹੋਏਗੀ?
All the best to Navjot Singh Sidhu. ਕਹਿੰਦੇ ਹਰ ਵਿਅਕਤੀ ਨੂੰ ਤੁਸੀਂ ਹਮੇਸ਼ਾ ਉਹਨੂੰ ਇਹ ਕਹੋ ਕਿ ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ, ਇਹ ਸਨ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਉੱਪਰ ਤੰਜ ਕੱਸੇ ਨੇਗੇ। ਅਮਰਜੀਤ ਸਿੰਘ, punjab tak, ਮਾਨਸਾ।